ਰਹੰਦੀਆਂ ਮੰਗਾਂ ਨੂੰ ਮਨਾਉਣ ਲਈ ਜੁਆਇੰਟ ਫੋਰਮ ਅਤੇ ਬਿਜਲੀ ਬੋਰਡ ਦੇ ਸਾਂਝੇ ਫੋਰਮ ਵੱਲੋਂ 3 ਦਿਨਾਂ ਲਈ ਛੁੱਟੀਆਂ ਲੈ ਕੇ ਸੂਬੇ ਭਰ ਵਿੱਚ ਕੀਤਾ ਜਾ ਰਿਹਾ ਹੈ ਪ੍ਰਦਰਸ਼ਨ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਬਾਰ-ਬਾਰ ਬੈਠਕਾਂ ਕਰਨ ਦੇ ਬਾਵਜੂਦ ਵੀ ਸਰਕਾਰ ਨੇ ਨਹੀਂ ਮੰਨੀਆਂ ਸਾਡੀਆਂ ਮੰਗਾਂ 3 ਦਿਨਾਂ ਦੀ ਸਮੂਹਿਕ ਛੁੱਟੀ ਤੇ ਗਏ ਪੰਜਾਬ ਭਰ ਦੇ ਜੁਆਇੰਟ ਫੋਰਮ ਅਤੇ ਬਿਜਲੀ ਬੋਰਡ ਦੇ ਕਰਮੇ ਪੁਰਾਣੀਆਂ ਪੈਨਸ਼ਨ ਸਕੀਮ ਅਤੇ ਰਹਿੰਦੇ ਬਕਾਏ ਨੂੰ ਲੈ ਕੇ ਲਗਾਤਾਰ ਬਲਾਜਬ ਵੱਲੋਂ ਕੀਤਾ ਜਾ ਰਿਹਾ ਹੈ ਰੋਸ ਪ੍ਰਦਰਸ਼ਨ ਮੇਰਾ ਨਾਮ ਅਰਣ ਕੁਮਾਰ ਤ੍ਰਿਪਾਠੀ ਸਰਕਰ ਪ੍ਰਧਾਨ ਪੀਐਸਵੀ EMPLOYEES FEDERATION ਅੱਜ ਹੜਤਾਲ ਕੀਤੀ ਜਾ ਰਹੀ ਹੈ ਲਗਾਤਾਰ 3 ਦਿਨ ਦੀ ਤੁਸੀਂ ਹੜਤਾਲ ਤੇ ਹੋ ਕੀ ਕਰ ਲੈਣਗੇ ਤੇ ਸਰ ਜੀ ਅੱਜ ਦੀ ਆਏ ਰੋਸ ਦੀ ਗੱਲ ਜਿਹੜੀ ਹੈ ਅਸੀਂ ਇਸ ਤੋਂ ਪਹਿਲਾਂ ਬੇਲੇਮਤਰੀ ਸਾਹਿਬ ਦੀ ਕੋਠੀ ਵੀ ਘੇਰ ਕੇ ਆਏ ਆ ਉੱਥੇ ਵੀ ਧਰਨਾ ਲੱਗ ਕੇ ਆਇਆ ਸੀ ਸਰਕਾਰ ਸਾਡੇ ਤੋਂ ਵਾਰ-ਵਾਰ ਸਿੰਘ ਉੱਤੇ ਕਰ ਲੈਂਦੀ ਹੈ ਮੀਟਿੰਗਾਂ ਦੇ ਕੇ ਬਕਾਇਦਾ ਕਹਿੰਦੇ ਵੀ ਹਾਂ ਅਸੀਂ ਤੁਹਾਡੇ ਸਾਰੀਆਂ ਮੰਗਾਂ ਦਾ ਹੱਲ ਕਰਤਾ ਪਰ ਜੋ ਅਸੀਂ ਵਝੋਈ ਅਸੀਂ ਵਾਰੋਂ ਨੇ ਇੱਕਸਮ ਵਾਪਸ ਲੈਣੇ ਆ ਉਸ ਵਾਰ ਕੋਈ ਕਾਰਵਾਈ ਸਰਕਾਰ ਵੱਲੋਂ ਨਹੀਂ ਕੀਤੀ ਜਾਂਦੀ ਕੋਈ ਸਰਕੂਲਰ ਕੋਈ ਲੈਟਰ ਉਸ ਮੰਗਾਂ ਸੰਬੰਧੀ ਨਹੀਂ ਜਾਰੀ ਕੀਤਾ ਜਾਂਦਾ ਚਾਹੋ ਡੀਏ ਦਾ ਮਸਲਾ ਹੋਵੇ ਸਾਡੇ ਚਾਹੇ ਸਾਡੇ ਉਹ ਪੀ ਕਮਿਸ਼ਨ ਦਾ ਏਰੀਆ ਦਾ ਮਸਲਾ ਹੋਵੇ ਚਾਹੇ ਬਿਜਲੀ ਵਿਭਾਗ ਦੇ ਵਿੱਚ 17 ਸਤ 2020 ਤੋਂ ਬਾਅਦ ਜਿਹੜੇ ਭਰਤੀ ਹੋਏ ਮਲਾਜਮ ਜਾਂ ਪ੍ਰਮੋਟ ਹੋਏ ਮਲਾਜਮ ਉਹਨਾਂ ਦੀ ਤਨਖਾਹ ਦੇ ਵਿੱਚ ਵੱਖਰਾ ਵੱਖਰਾ ਵੱਖਰੇਵਾ ਹੈਗਾ ਇੱਕੋ ਹੀ ਪੋਸਟ ਦੇ ਉੱਤੇ ਕੰਮ ਕਰਦੇ ਹੋਏ ਬੰਦਿਆਂ ਦੀਆਂ ਤਿੰਨ ਤਿੰਨ ਤਰ੍ਹਾਂ ਦੀਆਂ ਤਨਖਾਹਾਂ ਵੱਧ ਰਹੀਆਂ ਕੋਈ ਜਿਹੜਾ ਹੈਗਾ ਉਸ ਦੇ ਵਿੱਚ 1900 ਲੈ ਰਿਹਾ ਕੋਈ 23 23100 ਲੈ ਰਿਹਾ ਬੰਦਾ 35400 ਹੈਗਾ ਪਰ ਸਰਕਾਰ ਜਿਹੜੀ ਉਸ ਦੇ ਰਵਾਲ ਨੂੰ ਨਾ ਜਾਕੇ ਤੇ ਆਪਾਂ ਨੂੰ ਇਧਰਲੇ ਪਾਸੇ ਘੁਮਾਰੀ ਆ ਤੇ ਲੋਕ ਸੰਘਾਸ ਕਰਦੇ ਰਹਿਣ ਲੜਦੇ ਰਹਿਣ ਬੁਲਾ ਲੈਂਦੀ ਆ ਇੱਕ ਵਾਰੀ ਸ਼ਾਂਤ ਹੁੰਦਾ ਫਿਰ ਸਾਨੂੰ ਲੜਨਾ ਪੈਂਦਾ ਗੱਲ ਉੱਥੇ ਦੀ ਉੱਥੇ ਹੀ ਆ ਇਹ ਸਾਰੀ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਆ ਤੇ ਲੋਕਾਂ ਦਾ سرمایہ ਜੋ ਨੁਕਸਾਨ ਹੋ ਰਿਹਾ ਜੇ ਲੋਕਾਂ ਦੀ ਕਿਸੇ ਸਾਥੀ ਦੀ ਸਾਡੇ ਕਿਸੇ ਹੱਕਵਤਕਾਰ ਦੀ ਪਹਿਲੀ ਗੱਲ ਜੇ ਲਾਈਟ ਦੇ ਖਰਾਬ ਹੁੰਦੀ ਆ ਜਾਂ ਉੱਥੇ ਸਰਵਾਈ ਨਹੀਂ ਹੁੰਦੀ ਉਹ ਸਭ ਸਰਕਾਰ ਜ਼ਿੰਮੇਦਾਰ ਹੈ ਉਹ ਆਪ ਚਾਹੁੰਦੀ ਇਹ ਬਈ ਇਹਨਾਂ ਦੇ ਕੰਮ ਨਾ ਹੋਣ ਮੁਲਾਜ਼ਮ ਜਿਹੜੇ ਇਧਰਲੇ ਪਾਸੇ ਉਰਜੇ ਰਹਾਂ ਤੇ ਅਸੀਂ ਆਪ ਦਾ ਤੁਸੀਂ ਦੇਖੋ ਮੈਂ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹਣਾ ਸਾਡੇ ਕੇਦਰੀ ਵੱਲ ਸਾਹਿਬ ਤਾਂ ਪ੍ਰਾਈਵੇਟ ਜੱਟ ਲੈ ਕੇ ਘੁੰਮੀ ਜਾਂਦੇ ਆ ਮੁਲਾਜ਼ਮ ਆਪਦੇ ਡੀਏ ਨਹੀਂ ਲੈ ਰਿਆ ਪੰਜਾਬ ਦਾ 13% ਪੰਜਾਬ ਸਰਕਾਰ ਦਾ ਮੁਲਾਜ਼ਮਾਂ ਦਾ 13% ਡੀਏ ਕੱਟ ਲੈ ਰਿਆ ਦੂਜੀ ਸਟੇਟਾਂ ਨਾਲੋਂ ਉਸੇ ਤਰ੍ਹਾਂ ਇਹਨਾਂ ਨੇ ਪੇ ਕਮਿਸ਼ਨ ਦਾ ਏਰੀਆ ਸਾਢੇ 5 ਸਾਲ ਦਾ ਏਰੀਆ ਜਿਹੜਾ 1 ਇੱਕ 16 ਤੋਂ ਲੈ ਕੇ 30 6 21 ਤੱਕ ਦਾ ਬਕਾਇਆ ਉਹ ਜਿਹੜਾ ਪੈਂਡਿੰਗ ਪਿਆ ਸਰਕਾਰ ਕੋਲ ਕੋਈ ਜਵਾਬ ਨਹੀਂ ਹੈ ਵੀ ਕਦੋਂ ਦੇਵਾਂਗੇ ਦੂਜੀ ਇਸੇ ਤਰ੍ਹਾਂ ਇਹਨਾਂ ਨੇ ਸਾਡੇ ਪ੍ਰੋਮੋਸ਼ਨ ਸਕਿੱਲਾਂ ਦੇ ਵਿੱਚ ਜਿਹੜੇ ਨਵੇਂ ਪ੍ਰਮੋਟ ਸਾਥੀ ਹੈ ਉਹ ਐਸਐਸਏ ਤੋਂ ਜਿਹੜੇ ਆਰਟੀਐਮ ਤੇ ਐਸਐਸਏ ਬਣਾਏ ਆ ਉਹਨਾਂ ਦੇ ਸਕਿੱਲ ਇਹਨਾਂ ਨੇ 2100 ਦਿੱਤਾ ਵੀ ਨਹੀਂ ਇੰਕ੍ਰੀਮੈਂਟ ਵੀ ਨਹੀਂ ਦਿੱਤੀ ਇਸੇ ਤਰ੍ਹਾਂ ਉਹਨਾਂ ਨੂੰ 35 400 ਦੇਣਾ ਬੰਦਾ ਸੀਗਾ ਇਹਨਾਂ ਨੂੰ ਇਸੇ ਤਰ੍ਹਾਂ ਪੀਐਨ ਨੂੰ ਵੀ ਦੇਣਾ ਬੰਦਾ ਸੀਗਾ ਜਿਹੜੇ ਐਲਡੀਸੀ ਬਣੇ ਆ ਉਹ ਸਾਰਾ ਸਕਿੱਲ ਕੱਟ-ਕੱਟ ਕੇ ਉਹਨਾਂ ਨੂੰ ਉਹਨੀਆਂ ਤਰੰਗਾਹ ਤੇ ਲੈ ਕੇ ਆ ਰਹੀ ਸਰਕਾਰ ਤੇ ਜਿਹੜੇ ਲੋਕ ਜਿਹੜੇ ਲੜਨ ਵਾਲੇ ਲੋਕ ਹੈ ਉਹਨਾਂ ਨੂੰ ਝੂਠੇ ਉਹ ਕਰਕੇ ਤੁਹਾਡਾ ਕਰਤਾ ਜੀ ਤੁਹਾਡਾ ਕਰਤਾ ਕੋਈ ਹੱਲ ਨਾ ਕਰਕੇ ਉਹਨਾਂ ਨੂੰ ਵੱਖਰਾ ਵੱਖਰੇ ਮਾ ਉਹਨਾਂ ਦੇ ਵਿੱਚ ਮੁਲਾਜ਼ਮਾਂ ਦੇ ਪੈਦਾ ਕਰਕੇ ਪੱਕਾ ਪੱਕਾ ਕਟੇਰੀਆਂ ਸਰਕਾਰ ਪੈਦਾ ਕਰ ਰਹੀ ਹੈ ਜਾਨ ਬੁਝ ਕੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੀ ਹੈ ਇਹੋ ਜਿਹੇ ਮਾਹੌਲ ਦੀ ਕੋਈ ਲੋੜ ਹੀ ਨਹੀਂ ਸੀ ਸਾਡੀ ਮੰਨੀਆਂ ਹੋਈਆਂ ਮੰਗਾ ਸਾਡੀਆਂ ਲਾਗੂ ਕਰਨ ਅਸੀਂ ਕੰਮ ਕਰਾਉਣਾ ਸਾਡਾ ਬਿਜਲੀ ਕੰਮਾ ਤਤ ਪਰ ਉਸ ਤੋਂ ਉਲਟ ਨਾ ਕੀ ਕੀਤਾ ਇਹਨਾਂ ਨੇ ਲਾਲ ਲੂਰ ਤੇ ਘਰ ਡੋਢੀ ਨੇ ਸਾਡੀਆਂ ਪ੍ਰਾਈਵੇਟ ਵੱਲੋਂ ਧੱਕਤੀਆਂ ਉਹਦੇ ਤਾਂ ਕਹਿੰਦੇ ਸੀ ਪ੍ਰਾਈਵੇਟ ਨਹੀਂ ਕਰਦੇ ਸਾਰੀਆਂ ਪ੍ਰਾਈਵੇਟ ਵਾਲੀਆਂ ਨੀਤੀਆਂ ਲੈ ਕੇ ਆਏ ਆ ਸਾਡੇ ਸਮਾਰਟ ਮੀਟ ਚਾਹੇ ਲੱਗਣ ਆਉਣ ਚਾਹੇ ਠੇਕੇਦਾਰਾਂ ਨੂੰ ਕੰਮ ਦੇਣਾ ਹੋਵੇ ਚਾਹੇ ਮਲਾ ਜਿਹੜੇ ਬੰਦੇ ਠੇਕੇਦਾਰਾਂ ਕੋਲੇ ਕੰਮ ਕਰ ਰਹੇ ਆ ਮੈਂ ਪੰਜਾਬ ਸਰਕਾਰ ਤੁਹਾਡੇ ਰਾਹੇ ਹੋਰ ਮੈਂ ਸਵਾਲ ਚੁਕਦਾ ਜੇ ਠੇਕੇਦਾਰਾਂ ਕੋਲੇ ਕੰਮ ਕਰਦੇ ਆ ਜਿਹੜੇ ਉਹ ਲੈਣ ਸਾਰੀ ਕਰਦੇ ਆ ਉਹਨਾਂ ਠੇਕੇਦਾਰਾਂ ਕੋਲ ਜਿਹੜੇ ਮੁਲਾਜ਼ਮ ਕੰਮ ਕਰਦੇ ਆ ਅਜ 10 ਸਾਲਾਂ ਤੋਂ ਸਾਨੂੰ ਦੇਖ ਦਿਨ ਹੋ ਗਏ ਉਹਨਾਂ ਦਾ ਈਪੀਐਫ ਤਾਂ ਕਹੇ ਨਹੀਂ ਸਰਕਾਰੀ ਇਨਕੁਆਇਰੀ ਕਰਾਵੇ ਮਜ਼ਦੂਰਾਂ ਮੁਲਾਜ਼ਮਾਂ ਦਾ ਪੂਰੀ ਤਰ੍ਹਾਂ ਨਾਲ शोषण ਹੋ ਰਿਹਾ ਪੰਜਾਬ ਸਰਕਾਰ ਦੇ ਵਿੱਚ 300 400 ਰੁਪਏ ਦਿਹਾੜੀ ਤੇ ਡੀਸੀ ਰੇਟ ਵੀ ਨਹੀਂ ਮਿਲਦਾ ਉਹਨਾਂ ਨੂੰ ਤੇ ਉਹਨਾਂ ਦਾ ਈਪੀਐਫ ਵੀ ਨਹੀਂ ਕੱਟਿਆ ਜਾਂਦਾ ਉਹਨਾਂ ਹੜਤਾਲ ਦੌਰਾਨ ਕੋਈ ਕੰਮ ਨਹੀਂ ਕੀਤਾ ਜਾਏਗਾ ਸਾਡਾ ਜਿਹੜਾ ਮੁਲਾਜ਼ਮ ਜਿਹੜੀਆਂ ਇੱਥੇ ਮਨੀਆਂ ਸਾਡੀਆਂ ਭਰਾਤਰੀ ਸਤੰਦੀਆਂ ਨਾਲ ਸਹਿਯੋਗ ਨਾਲ ਅਸੀਂ ਸੰਪੂਰਣੇ ਕਾਲ ਦੇ ਤੀਆ ਤਿੰਨ ਦਿਨ ਅਸੀਂ ਮਾਸਕਾ ਜੋ ਲੀਵ ਤੇ ਆ 15 ਅਗਸਤ ਨੂੰ ਤੱਕ ਦੇ ਸਰਕਾਰ ਨੇ ਸਾਡੀ ਮੰਗ ਨਾ ਮੰਨੇ ਤਾਂ ਚੋਹਾਂ ਨੂੰ ਅਸੀਂ ਇੱਕ ਵਾਰੀ ਡਿਊਟੀ ਆ ਕੇ 15 ਅਗਸਤ ਨੂੰ ਫਿਰ ਅਸੀਂ ਪ੍ਰੋਟੈਸਟ ਸ਼ੁਰੂ ਕਰਾਂਗੇ ਅਤੇ ਇੱਥੇ ਦਫ਼ਤਰਾਂ ਤੋਂ ਲੈ ਕੇ ਮਾਰਚ ਕਰਾਂਗੇ ਅ ਹਾਂਜੀ ਭਾਈ ਜੀ ਅੱਜ ਬਿਜਲੀ ਬੋਰਡ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ ਕੀ ਕਾਰਨ ਹੈ ਇਹ ਜੀ ਆਪਣੀ ਜੋ ਸਾਡੀ ਸਾਂਝਾ ਫੋਰਮ ਬਣਿਆਗਾ ਜੋ ਹੈ ਜੁਆਇੰਟ ਫੋਰਮ ਪੀਐਸਸੀਬੀ ਜੁਆਇੰਟ ਫੋਰਮ ਬਿਜਲੀ ਮੁਲਾਜ਼ਮ ਇਕਤਾ ਤੇ ਉਹ ਜੀ ਐਸੋਸੀਏਸ਼ਨ ਵੱਲੋਂ ਜੋ ਸਾਡੀਆਂ 40 45 ਮੰਗਾਂ ਦਾ ਚਾਰਟ ਬਿਜਲੀ ਬੋਰਡ ਨੇ ਦਿੱਤਾ ਹੋਇਆ ਪੰਜਾਬ ਸਰਕਾਰ ਨੂੰ ਉਹਨਾਂ ਵਿੱਚ ਸਾਡੇ ਕਾਫੀ ਮੰਗਾਂ ਨੇ ਜਿਵੇਂ ਕਿ ਪ੍ਰਾਣੀ ਪੈਨਸ਼ਨ ਸਕੀਮ ਬਹਾਲ ਕਰਨੀ ਜੋ ਪੰਜਾਬ ਸਰਕਾਰ ਨੇ ਸੈਂਟਰ ਦਾ 2 ਜੁਲਾਈ 2020 ਤੋਂ ਬਾਅਦ ਜਿਹੜੇ ਭਰਤੀ ਹੋਏ ਨੇ ਮੁਲਾਜ਼ਮ ਉਹਨਾਂ ਤੇ ਉਹ ਸੈਂਟਰ ਦਾ ਸਕੇਲ ਲਾਗੂ ਕੀਤਾ ਗਿਆ ਉਹ ਅਸੀਂ ਚਾਹੁੰਦੇ ਆ ਵੀ ਸਾਡਾ ਜੋ ਪੰਜਾਬ ਸਰਕਾਰ ਦਾ ਪੇ ਸਕੇਲ ਲਾਗੂ ਕੀਤਾ ਜਾਵੇ ਤੇ ਜੋ ਸਾਡਾ ਡੀਏ ਬਕਾਇਆ ਖੜਾ ਹੈ ਉਹ ਦਿੱਤਾ ਜਾਵੇ ਜੋ ਸਾਡੇ 2016 ਤੋਂ ਪੇ ਕਮਿਸ਼ਨ ਦੀ ਸੋਧ ਹੋਈ ਸੀ ਉਹ ਤਰੋਟੀਆਂ ਉਹ ਦੂਰ ਕੀਤੀਆਂ ਜਾਣ ਜੋ ਸਾਡੇ ਪੇ ਰਿਵਿਜ਼ਨ ਚ ਕਮੀਆਂ ਤਰੋਟੀਆਂ ਨੇ ਉਹਨਾਂ ਨੂੰ ਦੂਰ ਕੀਤਾ ਜਾਵੇ ਜੇ ਸਾਡੀ ਰੈਗੂਲਰ ਭਰਤੀ ਪੂਰੀ ਕਰੀ ਜਾਵੇ ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ ਤੇ ਇਸ ਦੇ ਨਾਲ ਹੀ ਜੋ ਸਾਡੇ ਕੰਮ ਦੌਰਾਨ ਸਾਡੇ ਮਲਾਜ਼ਮਾਂ ਨਾਲ ਹਾਦਸੇ ਹੋ ਜਾਂਦੇ ਐਕਸੀਡੈਂਟ ਹੋ ਜਾਂਦੇ ਆ ਜਾਂ ਮੌਤ ਹੋ ਜਾਂਦੀ ਹੈ ਉਹ ਪਿਛਲੇ ਸਮੇਂ ਤਾਂ ਦਰਾਂ ਬਿਜਲੀ ਮੰਤਰੀ ਦੀ ਤੇ ਮੈਨੇਜਮੈਂਟ ਦੀ ਹਾਜ਼ਰੀ ਵਿੱਚ ਸੈਂਤੀਆਂ ਹੋਈਆਂ ਸੀ ਵੀ ਉਹਨਾਂ ਦਾ ਜੋ ਪੱਤਾ ਸੀ ਵਧਾ ਦਿੱਤਾ ਸੀ ਗ੍ਰਾਂਟ ਵਧਾ ਦਿੱਤੀ ਸੀ ਪਿਛਲੇ ਸਾਲ ਉਹ ਲਾਗੂ ਨਹੀਂ ਕਰ ਰਹੇ ਉਹਨਾਂ ਨੂੰ ਲਾਗੂ ਕਰਾਉਣਾ ਅਸੀਂ ਤੇ ਜੋ ਸਾਡੇ ਆਪਣੇ ਹੋਰ ਵੀ ਕਾਫੀ ਮੰਗਾਂ ਨੇ ਉਹਨੂੰ ਲਾਗੂ ਕਰਾਉਣ ਵਾਸਤੇ ਪੰਜਾਬ ਸਰਕਾਰ ਨਾਲ ਬਿਜਲੀ ਬੋਰਡ ਦੀ ਮੈਨੇਜਮੈਂਟ ਨਾਲ ਇਹ ਸਹਿਮਤੀਆਂ ਨੂੰ ਲਾਗੂ ਨਹੀਂ ਕਰ ਰਹੀ। ਬਾਰ-ਬਾਰ ਸਾਡੇ ਜਥੇਬੰਦੀ ਨੂੰ ਮੀਟਿੰਗ ਦੇ ਕੇ ਉਹਨਾਂ ਤੋਂ ਭੱਜਾਇਆ ਜਾ ਰਿਹਾ, ਮੁੱਕਰਿਆ ਜਾ ਰਿਹਾ। ਉਹਨੂੰ ਲਾਗੂ ਨਾ ਕਰਨ ਦੇ ਰੋਸ ਵਿੱਚ ਉਹ ਸਾਡੇ ਅੱਜ ਬਿਜਲੀ ਮੁਲਾਜ਼ਮ ਨੇ 3 ਦਿਨਾਂ ਦੀ 11 12 13 ਤੋਂ ਮਾਸ ਲੀਵ ਤੇ ਭਰੀ ਹੋਈ ਛੁੱਟੀ ਤੇ ਰੋਸ ਰੈਲੀਆਂ ਕਰ ਰਹੇ ਨੇ। ਜੇਕਰ ਸਾਡਾ ਅਜੇ ਵੀ ਦੁਬਾਰਾ ਇਹ ਮਸਲਾ ਹੱਲ ਨਾ ਹੋਇਆ ਤਾਂ ਇਹ ਹੜਤਾਲ ਲੰਮੇ ਵੀ ਜਾ ਸਕਦੀ ਹੈ। ਉਦੋਂ ਤਿੱਖਾ ਸੰਘਰਸ਼ ਸਾਡੇ ਮੁਲਾਜ਼ਮਾਂ ਵੱਲੋਂ ਕੀਤਾ ਜਾਊਗਾ। ਅਸੀਂ ਅੱਜ ਦੀ ਸਟੇਜ ਤੋਂ ਸੋਡੀ ਮੀਡੀਆ ਰਾਹੀਂ ਪੰਜਾਬ ਸਰਕਾਰ ਨੂੰ ਮੈਨੇਜਮੈਂਟ ਨੂੰ ਅਪੀਲ ਕਰਦੇ ਆ ਵੀ ਜੋ ਸਾਡੇ ਜਥੇਬੰਦੀ ਨਾਲ ਸਹਿਮਤੀਆਂ ਹੋਈਆਂ ਨੇ ਜਿਹੜੀਆਂ ਮੰਗਾਂ ਤੇ ਉਹਨਾਂ ਨੂੰ ਲਾਗੂ ਕੀਤਾ ਜਾਵੇ ਪੰਜਾਬ ਦਾ ਮਾਹੌਲ ਨਾ ਖਰਾਬ ਕੀਤਾ ਜਾਵੇ ਜੋ ਸਾਡੇ ਖੱਤਕਾਰ ਵੀਰ ਸਾਡੇ ਭਰਾ ਨੇ ਉਹਨਾਂ ਨੂੰ ਸਹੀ ਸਮੇਂ ਤੇ ਬਿਜਲੀ ਦਿੱਤੀ ਜਾ ਸਕੇ ਤੇ ਇਸ ਕਰਕੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਜੇਕਰ ਇਹ ਸਾਡੀ ਮੰਗ ਨਾ ਪੂਰੀ ਹੋਈ ਤਾਂ ਇਹ ਤਿੱਖਾ ਸੰਘਰਸ਼ ਲਿਖਾਈ ਜਾਊਗਾ ਜੀ ਸਰ ਜੇ ਗੱਲ ਕਰੀ ਅੱਜ ਜਿਵੇਂ ਤੁਸੀਂ ਹੜਤਾਲ ਕਰਨੀ ਹੈ ਇਹਨਾਂ ਤੁਸੀਂ ਕਿਹਾ ਵੀ 3 ਦਿਨ ਦੀ ਹੜਤਾਲ ਹੈ ਜੇ ਕੋਈ ਕੰਪਲੀਟ ਆ ਜਾਂਦੀ ਹੈ ਕੋਈ ਮੇਜਰ ਫਾਲਟ ਪੈ ਜਾਂਦਾ ਹੈ ਤੁਸੀਂ ਉਹ ਫੌਟ ਆਊਟ ਨਹੀਂ ਕਰੋਗੇ ਨਹੀਂ ਜੋ ਸਾਡਾ ਮੈਨੇਜਮੈਂਟ ਨੂੰ ਪਹਿਲਾਂ ਹੀ ਨੋਟਸ ਦਿੱਤਾ ਹੋਇਆ ਹੈ ਵੀ ਸਾਡੇ 101% ਮੁਲਾਜ਼ਮ ਨੇ ਪਹੁੰਚ ਦਫ਼ਤਰੀ ਮੁਲਾਜ਼ਮ ਹੈ ਪਰ ਟੈਕਨੀਕਲ ਸਟਾਫ ਸਟਾਫ ਹੈ ਉਹ ਕੋਈ ਵੀ ਆਪਣੀ ਸ਼ਿਕਾਇਤ ਟੈਂਡ ਨਹੀਂ ਕਰੂਗਾ ਕੋਈ ਆਪਣਾ ਮੁਲਾਜ਼ਮ ਹੈ ਉਹ ਕੰਮ ਨਹੀਂ ਕਰੂਗਾ ਜੀ ਪੰਜਾਬ ਸਰਕਾਰ ਦੇ ਨੁਮਾਇੰਦੇ ਖਾਸ ਕਰਕੇ ਮੁੱਖ ਮੰਤਰੀ ਪੰਜਾਬੇ ਕਹਿ ਰਿਹਾ ਹਰ ਇੱਕ ਵਰਗ ਲਈ ਹਰ ਇੱਕ ਮੁਲਾਜ਼ਮ ਲਈ ਸਾਡੀ ਸਰਕਾਰ ਕੰਮ ਕਰ ਰਹੀ ਹੈ ਕਿਵੇਂ ਦੇਖੀਏ ਇਹ ਸਾਰੇ ਝੂਠ ਦਾ ਪਲੰਦਾ ਜੀ ਜਦੋਂ ਇਹਨੇ ਸਰਕਾਰ ਆਈ ਸੀ ਸਾਡੇ ਲੋਕਾਂ ਨਾਲ ਇਹਨਾਂ ਨੇ ਝੂਠ ਬੋਲ ਕੇ ਆਏ ਸੀਗੇ ਵੀ ਜਿਹੜੇ ਵੀ ਮੁਲਾਜ਼ਮ ਨੇ ਅਸੀਂ ਉਹਨਾਂ ਦੀਆਂ ਮੰਗਾਂ ਮੰਨਾਂਗੇ ਪੱਕੀ ਭਰਤੀ ਕਰਾਂਗੇ ਜਿਹੜੇ ਬੇਰੁਜ਼ਗਾਰ ਉਹਨਾਂ ਨੂੰ ਰੁਜ਼ਗਾਰ ਦੇਵਾਂਗੇ ਤੇ ਕਿਸੇ ਨੂੰ ਵੀ ਆਉਣ ਵਾਲੇ ਸਾਡੀ ਸਰਕਾਰ ਵੇਲੇ ਵੀ ਸੜਕਾਂ ਤੇ ਆਉਣ ਦੀ ਲੋੜ ਨਹੀਂ ਧਰਨੇ ਮਜਾਰੇ ਕਰਨ ਦੀ ਲੋੜ ਨਹੀਂ ਪਰ ਇਹ ਉਸ ਦੇ ਉਲਟ ਹੋ ਰਿਹਾ ਹੈ ਸਾਡਾ ਉਹ ਕੋਈ ਵੀ ਵਿਭਾਗ ਉਹ ਜਿੰਨਾਂਗਾ ਮਾਰ ਲਓ ਵੀ ਸੜਕਾਂ ਤੇ ਨਾ ਆਇਆ ਹੋਵੇ ਕੋਈ ਉਹਨਾਂ ਦੀ ਮੰਗ ਮੰਨੀ ਗਈ ਹੋਵੇ ਤੇ ਸਾਰੇ ਝੂਠੇ ਥਾਣ ਬੋਲ ਕੇ ਇਹ ਸਰਕਾਰ ਬਣਾ ਕੇ ਇਨੀਆਂ ਸਾਡਲ ਬੇਵਫਾ ਵੇਵਾਦਾ ਕਿੱਤਾ ਇਹਨਾਂ ਨੇ ਇਸ ਕਰਕੇ ਸਾਰੇ ਮੁਲਾਜ਼ਮਾਂ 'ਚ ਰੋਸ ਆਇਆ ਟੋਟਲ ਬਿਜਲੀ ਬੋਰਡ ਦੇ ਸਾਰੇ ਮੁਲਾਜ਼ਮ ਹੜਤਾਲ ਦੇ ਹਾਂਜੀ ਟੋਟਲੀ ਜਿਹੜੇ ਇਕੱਲੇ ਅਫਸਰ ਸਾਹਿਬ ਅਧਿਕਾਰੀ ਜਿਹੜੇ ਉੱਚ ਅਧਿਕਾਰੀ ਨੇ ਉਹਨਾਂ ਨੂੰ ਛੱਡ ਕੇ ਸਾਡੇ ਸੇਠਲਾ ਸਟਾਫ ਸਾਰਾ ਕਲੈਰੀਕਲ ਸਟਾਫ ਟੈਕਨੀਕਲ ਸਟਾਫ 101% ਹੜਤਾਲ ਦੇ